ਹੋਣਗੇ। ਤਾਂ ਮੈਂ ਤੁਹਾਡੇ ਸਾਹਮਣੇ ਐਡਵੋਕੇਟ ਇਮਾਨ ਸਿੰਘ ਖਾਰਾ, ਜਿਹੜੇ ਕਿ ਭਾਈ Amritpal Singh ਦੇ ਵਕੀਲ ਨੇ, ਉਹਨਾਂ ਦੀ ਪਾਰਟੀ ਦੇ ਮੁੱਖ ਬੁਲਾਰੇ ਵੀ ਨੇ, ਉਹਨਾਂ ਨੇ ਆਪਣੇ ਮੰਨਿਓ ਇੱਕ ਸਪਸ਼ਟੀਕਰਨ ਦਿੱਤਾ, ਜਿਹੜੀ ਕਿ ਉਨੱਤੀ ਜਨਵਰੀ ਨੂੰ ਮੈਂ ਕਿਹਾ ਸੀ ਕਿ ਜਿਹੜੀ ਐਨਐਸਏ ਤੇ ਸੁਣਵਾਈ ਹੋਣੀ ਹੈ ਉਹਦਾ ਕੋਈ ਸਿੱਟਾ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਓਵਰਆਲ ਚੜ੍ਹਦੇ Punjab ਦੇ ਅੰਦਰ ਜਿੰਨੇ ਵੀ ਲੋਕ ਨੇ ਜਾਂ ਸਿੱਖ ਸਰਦਾਰ, ਜਿੰਨੇ ਵੀ ਸਿੱਖ ਸਰਦਾਰ ਨੇ ਜਿਹੜੇ ਭਾਈ Amritpal Singh ਨੂੰ ਜਾਣਦੇ ਨੇ, ਭਾਈ Amritpal Singh ਦੀਆਂ ਜਿੰਨੀਆਂ ਵੀ ਖਿਦਮਾਤ ਨੇ ਉਹਨਾਂ ਦੇ ਬਾਰੇ ਸਾ- ਜਿਨ੍ਹਾਂ ਨੂੰ ਵੀ ਪਤਾ ਹੈ, ਉਹ ਸਾਰੇ ਹੀ ਇਹੋ ਹੀ ਚਾਹੁੰਦੇ ਨੇ ਕਿ ਭਾਈ Amritpal Singh ਕਦੋਂ ਰਿਹਾ ਹੋ ਰਿਹਾ ਹੈ। ਇਸ ਮੁਤਲਕ ਅੱਜ ਦੀ ਵੀਡੀਓ ਹੈ ਕਿ ਭਾਈ Amritpal Singh ਤੇ ਬੰਦੀ ਸਿੰਘਾਂ ਨੂੰ ਉਹਨਾਂ ਦੀ ਰਿਹਾਈ ਕਦੋਂ ਹੈ, ਕਦੋਂ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ, ਹਕੂਮਤਾਂ ਕਿਉਂ ਇੰਨੀਆਂ ਡਰੀਆਂ ਹੋਈਆਂ ਨੇ, ਹਕੂਮਤਾਂ ਕਿਉਂ ਇੰਨੇ ਪ੍ਰੋਪੋਗੰਡੇ ਕਰ ਰਹੀਆਂ ਨੇ। ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਨਿਕਾਲ। ਜਿਵੇਂ ਕਿ ਬਹੁਤ ਸਾਰੇ ਸਾਥੀਆਂ ਨੇ ਪੁੱਛਿਆ ਸੀ ਕਿ Amritpal Singh ਕਦੋਂ ਰਿਹਾ ਹੋਊਗਾ, ਉਹਦੀ ਤਰੀਕ ਦੱਸੋ, ਤਾਂ ਮੈਂ ਉਸੇ ਹੀ ਪ੍ਰਕਾਰ ਤੁਹਾਨੂੰ ਇੱਕ ਖੁਸ਼ਖਬਰੀ ਦੱਸਣ ਜਾ ਰਿਹਾ, ਜਿਹੜੀ ਕਿ ਇਮਾਨ ਸਿੰਘ ਖਾਰਾ ਭਾਈ Amritpal Singh ਦੇ ਵਕੀਲ ਨੇ, ਉਹਨਾਂ ਦੇ ਮੂੰਹੋਂ ਸੁਣਾਉਂਗਾ ਕਿ Amritpal Singh ਕਦੋਂ ਰਿਹਾ ਹੋਣ ਜਾ ਰਹੇ ਨੇ। ਬਹੁਤ ਵੱਡੀ ਖੁਸ਼ਖਬਰੀ ਮੈਂ ਨਹੀਂ ਬਲਕਿ ਇਮਾਨ ਸਿੰਘ ਖਾਰਾ ਦੇ ਰਹੇ ਨੇ। Amritpal Singh ਦੇ ਵਕੀਲ ਨੇ ਉਸ ਕੋਰਟ ਦੇ ਸਾਹਮਣੇ ਖੜ ਕੇ ਜਿਹੜੇ ਹਾਈ ਕੋਰਟ ਦੇ ਵਿੱਚ ਐਨਐਸਏ ਤੇ ਸੁਣਵਾਈ ਹੋਈ ਹੈ, ਤਾਂ Amritpal Singh ਦੇ ਸਾਥੀ ਔਰ Amritpal Singh, ਇਕੱਲੇ Amritpal Singh ਹੀ ਨਹੀਂ ਬਲਕਿ ਉਹਦੇ ਨਾਲ ਸਾਥੀ ਵੀ ਰਿਹਾ ਹੋਣ ਜਾ ਰਹੇ ਨੇ, ਕਿਉਂਕਿ ਸਾਰੇ ਸਾਥੀਆਂ ਦੇ ਉੱਤੇ ਐਨਐਸਏ ਲੱਗੀ ਹੈ। ਤਾਂ ਹੁਣ ਐਨਐਸਏ ਟੁੱਟੂਗੀ ਤਾਂ ਸਾਰੇ ਸਾਥੀਆਂ ਤੇ ਟੁੱਟਣ ਜਾ ਰਹੀ ਹੈ। ਤਾਂ ਉਸ ਦੀ ਤਰੀਕ ਹੈ ਜਿਹੜੀ, ਬਹੁਤ ਸਾਰੇ ਸਾਥੀਆਂ ਦੇ ਕਮੈਂਟ ਆਏ ਕਿ ਤੁਸੀਂ ਇਹ ਦੱਸੋ ਦੇਵਾ ਭਾਜੀ ਕਿ Amritpal Singh ਕਿਹੜੀ ਤਰੀਕ ਨੂੰ ਰਿਹਾ ਹੋਣਗੇ। ਤਾਂ ਮੈਂ ਤੁਹਾਡੇ ਸਾਹਮਣੇ ਐਡਵੋਕੇਟ ਇਮਾਨ ਸਿੰਘ ਖਾਰਾ, ਜਿਹੜੇ ਕਿ ਭਾਈ Amritpal Singh ਦੇ ਵਕੀਲ ਨੇ, ਉਹਨਾਂ ਦੀ ਪਾਰਟੀ ਦੇ ਮੁੱਖ ਬੁਲਾਰੇ ਵੀ ਨੇ, ਉਹਨਾਂ ਨੇ ਆਪਣੇ ਮੰਨਿਓ ਇੱਕ ਸਪਸ਼ਟੀਕਰਨ ਦਿੱਤਾ, ਜਿਹੜੀ ਕਿ ਉਨੱਤੀ ਜਨਵਰੀ ਨੂੰ ਮੈਂ ਕਿਹਾ ਸੀ ਕਿ ਜਿਹੜੀ ਐਨਐਸਏ ਤੇ ਸੁਣਵਾਈ ਹੋਣੀ ਹੈ ਉਹਦਾ ਕੋਈ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਇਆ। ਤਾਂ ਦਰਅਸਲ ਹੁਣ ਇਮਾਨ ਸਿੰਘ ਖਾਰਾ ਸਾਹਮਣੇ ਆਏ ਨੇ, ਇਮਾਨ ਸਿੰਘ ਖਾਰਾ ਸਾਹਮਣੇ ਆਏ ਨੇ, ਉਹਨਾਂ ਨੇ ਆਪਣਾ ਇੱਕ ਸਪਸ਼ਟੀਕਰਨ ਦੇ ਦਿੱਤਾ ਕਿ Amritpal Singh ਰਿਹਾ ਹੋਣ ਜਾ ਰਹੇ ਨਾਲ ਸਾਥੀਆਂ ਦੇ ਸਮੇਤ। ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ, ਇਮਾਨ ਸਿੰਘ ਖਾਰਾ ਤੁਹਾਨੂੰ ਦੱਸਣਗੇ ਕਿ Amritpal Singh ਕਿਹੜੀ ਤਰੀਕ ਨੂੰ ਔਰ ਕਿਸ ਦਿਨ ਰਿਹਾ ਹੋਣਗੇ, ਕਿਉਂਕਿ ਬਹੁਤ ਜਲਦ ਯਾਨੀ ਪ੍ਰਮਾਤਮਾ ਨੇ ਉਹ ਗੱਲ ਸੁਣੀ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਬੜੇ ਲੰਬੇ ਸਮੇਂ ਤੋਂ ਉਡੀਕ ਸੀ। Punjab ਦੇ ਲੋਕ ਨਹੀਂ ਬਲਕਿ ਮੈਂ ਕਹੂੰਗਾ ਪੂਰੇ ਮੁਲਕ ਭਰ ਦੇ ਲੋਕ, ਜੇ ਜਿੱਥੋਂ ਤੱਕ ਭਾਈ Amritpal Singh ਦੀ ਫੈਨ ਫੋਲੋਇੰਗ ਕਹਿ ਲਓ ਜਾਂ ਫਿਰ ਭਾਈ Amritpal Singh ਦੇ ਸਮਰਥਕ ਕਹਿ ਲਓ, ਬਹੁਤ ਸਾਰੀ ਜਨਤਾ ਨੂੰ ਤਾਂ ਇਹ ਲੱਗਦਾ ਕਿ ਭਾਈ Amritpal Singh Punjab ਲਹਿੰਦੇ Punjab ਦੇ ਵਿੱਚੋਂ ਵੀ ਆਵਾਜ਼ ਉੱਠੀ ਹੈ ਕਿ Amritpal Singh ਰਿਹਾ ਹੋਵੇ ਤੇ ਸਾਡਾ ਜਿਹੜਾ ਚੜ੍ਹਦਾ ਪੰਜਾਬ ਉਹਨੂੰ ਖੁਸ਼ਹਾਲ ਕਰੇ, ਕਿਉਂਕਿ ਨਸ਼ਿਆਂ ਦੇ ਨਾਲ ਪੰਜਾਬ ਸਾਡਾ ਅੱਧਾ ਪੰਜਾਬ, ਮੈਂ ਅਕਸਰ ਕਹਿਣਾ ਹੁੰਦਾ, ਚਿੱਟੇ ਦੀ ਭੇਟ ਚੜਿਆ। ਤਾਂ ਹੁਣ ਸੁਣੋ ਇਮਾਨ ਸਿੰਘ ਖਾਰਾ ਕੀ ਕਹਿ ਰਹੇ ਨੇ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਦੀ ਕੁਰਬਾਨੀ ਹੈ ਜਿਹਦੇ ਕਰਕੇ ਸਾਰੀ ਚੀਜ਼ ਚੱਲੀ ਹੈ।
ਨਹੀਂ, ਇਹ ਚ ਛੋਟੀ ਵੱਡੀ ਹੋ ਜਾਂਦੀ ਹੈ ਕੋਈ ਗੱਲ ਵੀ ਉਹ- ਉਹਨਾਂ ਦੀ ਕੁਰਬਾਨੀ ਘੱਟ ਆ, ਉਹਨਾਂ ਦੀ ਵੱਧ ਆ, ਜੇ ਐਵੇਂ ਕਿਹਾ ਜਾਵੇ।
ਨਹੀਂ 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 ਜੀ, ਦੇਖੋ ਸਤਿਕਾਰਯੋਗ ਸਾਰੇ ਨੇ, ਪਰ ਇਸ ਪਾਰਟੀ ਦਾ ਮੁੱਢ ਇੱਥੋਂ ਵੱਜਦਾ।
ਹੂੰ।
ਇਸ ਪਾਰਟੀ ਦਾ ਜਿਹੜਾ ਮੁੱਢ ਹੈ ਇਹ ਡਿਬਰੂਗੜ੍ਹ ਤੋਂ ਵੱਜਦਾ, ਅਸਾਮ ਦੀ ਜੇਲ੍ਹ ਤੋਂ ਵੱਜਦਾ ਹੈ, ਕਿਉਂਕਿ ਇਹ ਇੱਕੀਵੀਂ ਸਦੀ ਦੇ ਕੁਰਬਾਨੀ।
ਹੂੰ।
ਤੁਸੀਂ ਇੱਕ ਦੱਸ ਦਿਓ, ਇੱਕੀਵੀਂ ਸਦੀ ਦੇ ਵਿੱਚ ਕਿਸੇ ਬੰਦੇ ਨੇ ਐਡੀ ਵੱਡੀ ਐਨ ਐਸ ਏ ਲਵਾਈ ਹੋਵੇ ਪੰਜਾਬ ਦੇ ਖਾਤਰ?
ਹੂੰ। ਹੂੰ।
ਹੁਣ ਤੱਕ ਜਿਹੜੇ ਆਏ ਤਾਂ ਤੁਸੀਂ ਲਾ ਲਓ ਆਪਾਂ ਦਸ ਪੀੜ੍ਹੀਆਂ ਪਿਛਲਾ ਇਤਿਹਾਸ ਤੁਸੀਂ ਦੇਖ ਲਓ, ਭਾਈ ਮਹਿਤਾਬ ਸਿੰਘ ਮੀਰਾ ਕੋਟੀਆ ਦਾ, ਭਾਈ ਸੁੱਖਾ ਸਿੰਘ ਦੀ ਵੰਸ਼ ਵੀ ਜਿਉਂਦੀ ਹੋਊਗੀ।
ਹੂੰ।
ਤਾਂ ਦੇਖੋ ਸਤਿਕਾਰ ਸਾਰਿਆਂ ਦਾ, ਹਰੇਕ ਬੰਦੇ ਸ਼ਹੀਦੀ ਵੱਡੇ ਤੋਂ ਵੱਡੀ ਸ਼ਹੀਦੀ ਹੈ, ਆਪਣੀ ਕੌਮ ਦੇ ਸ਼ਹੀਦੀ ਦਾ ਮੁੱਲ ਹੈ, ਕੁਰਬਾਨੀ ਦਾ ਮੁੱਲ ਹੈ, ਸੰਘਰਸ਼ ਦਾ ਮੁੱਲ ਹੈ। ਪਰ ਦੇਖੋ ਮੇਰੀ ਇਹ ਨਿੱਜੀ ਰਾਏ ਵੀ ਹੈਗੀ ਹੈ ਵੀ ਜਿਹੜੇ ਬੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਇੱਕੀਵੀਂ ਸਦੀ ਵਿੱਚ ਬੜੀ ਵੱਡੀ ਸੰਘਰਸ਼ ਆ, ਉਹਨਾਂ ਨੂੰ ਕਿਸੇ ਹਾਲਾਤ ਦੇ ਵਿੱਚ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਉਹਨਾਂ ਦੇ ਕਰਕੇ ਹੀ ਬਾਈ ਦੀਪ ਸਿੱਧੂ ਦੀ ਸੋਚ ਤੇ ਚੱਲੇ ਸੀ ਉਹ, ਭਾਈ Amritpal Singh ਦੀ ਸੋਚ ਦੇ ਉੱਪਰ। ਤਾਂ ਜੋ ਵੀ ਉਹਨਾਂ ਨਾਲ ਬੀਤਿਆ ਇਸ ਸਮੇਂ, ਪਹਿਲੀ ਗੱਲ ਤਾਂ ਉਹ ਨੌਜਵਾਨ ਨੇ ਸਰ, ਚਾਲੀਆਂ ਸਾਲਾਂ ਤੋਂ ਉਮਰ ਘੱਟ ਹੈ, ਨੌਜਵਾਨ ਨਾਲ ਨੌਜਵਾਨ ਜੋ ਜੁੜਦੇ ਹੁੰਦੇ ਨੇ, ਤਾਂ ਦੇਖੋ ਉਹਨਾਂ ਬੰਦਿਆਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਉਹ ਅੰਦਰ ਨੇ। ਬੜੀ ਛੇਤੀ ਬਾਹਰ ਆਉਣ ਵਾਲੇ ਨੇ, ਅੱਜ ਹੀ ਤਰੀਕ ਆ ਉਹਨਾਂ ਦੀ। ਜਦੋਂ ਤੱਕ ਅੰਦਰ ਨੇ ਤਾਂ ਨੁਮਾਇੰਦਗੀ ਸਿੰਬੋਲਿਕਲੀ ਉਹਨਾਂ ਦੇ ਪਰਿਵਾਰ ਕਰਦੇ ਰਹਿਣਗੇ, ਜੋ ਬਿਹਤਰ ਵੀ ਹੈ, ਕਿਉਂਕਿ ਇਹਨਾਂ ਨਾਲ ਉਹਨਾਂ ਦੀ ਜੋ ਰਿਪਰੈਜ਼ੈਂਟੇਸ਼ਨ ਹੁੰਦੀ ਹੈ।
ਦੇਖੋ ਹੁਣ ਭਾਈ Amritpal Singh ਰਿਹਾ ਹੋਣ ਜਾ ਰਹੇ ਨੇ, ਕਦੋਂ ਹੋਣ ਜਾ ਰਹੇ ਨੇ ਫਿਰ ਤੁਸੀਂ ਮੈਨੂੰ ਸਵਾਲ ਪੁੱਛੋਗੇ। ਨਾਲ ਨਾਲ ਕੱਲਾ Amritpal Singh ਨਹੀਂ, ਨਾਲ ਨਾਲ ਜਿਹੜੇ ਸਾਥੀ ਬੰਦ ਨੇ Amritpal Singh ਦੇ ਨਾਲ ਦਸ ਸਾਥੀ ਬੰਦ ਨੇ, ਤਾਂ ਉਹ ਵੀ ਰਿਹਾ ਹੋਣ ਜਾ ਰਹੇ ਨੇ। Punjab ਦਾ ਜਿਹੜਾ ਕਿ ਉਹ ਸੂਰਵੀਰ ਯੋਧਾ ਜਾਂ ਫਿਰ Punjab ਦੀ ਉਹ ਨੌਜਵਾਨੀ ਨੂੰ ਬਚਾਉਣ ਵਾਲਾ ਇੱਕ ਯੋਧਾ ਕਹਿ ਲਓ ਕਿ ਜਿਹੜੀ ਨੌਜਵਾਨੀ ਚਿੱਟੇ ਦੇ ਨਾਲ Punjab ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ, ਯਾਨੀ ਮੈਂ ਕਹੂੰਗਾ ਕਿ ਨੌਜਵਾਨੀ ਇਸ ਚਿੱਟੇ ਦੇ ਘਰਾਂ ਨੂੰ ਜਾ ਕੇ ਖਤਮ ਹੋ ਗਈ ਹੈ। ਔਰ ਹੁਣ ਇਹ ਜਿਹੜੇ ਐਡਵੋਕੇਟ ਵਕੀਲ ਨੇ ਇਮਾਨ ਸਿੰਘ ਖਾਰਾ, ਵਾਕਈ ਇੱਕ ਸਿੰਘਾਂ ਦਾ ਦਰਦ ਰੱਖਣ ਵਾਲੇ, ਕੌਮ ਦਾ ਦਰਦ ਰੱਖਣ ਵਾਲੇ ਪਹਿਲੇ ਵਕੀਲ ਹੋਣਗੇ ਪੰਜਾਬ ਦੇ ਵਿੱਚੋਂ ਕਿ ਜਿਹੜੇ ਡਟ ਕੇ ਮੁਕਾਬਲਾ ਕਰ ਰਹੇ ਨੇ, ਨਾ ਕਿਸੇ ਤੋਂ ਡਰਦੇ ਨੇ, ਨਾ ਕਿਸੇ ਦੇ ਦਬਾਅ ਥੱਲੇ ਨੇ। ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ ਵੱਡੇ ਵੱਡੇ ਜਿਹੜੇ ਕਹਿੰਦੇ ਨੇ ਵੀ ਅਸੀਂ ਵਿਕਦੇ ਨਹੀਂ, ਤਾਂ ਉਹਨਾਂ ਲੋਕਾਂ ਨੂੰ ਵੀ ਖਰੀਦਿਆ ਜਾਂਦਾ। ਪਰ ਇੱਥੇ ਇਸ ਨੌਜਵਾਨ ਦੀ, ਇਸ ਸ਼ਖਸ ਦੀ ਬਹੁਤ ਵੱਡੀ, ਮੈਂ ਕਹੂੰਗਾ ਵੀ ਇੱਕ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਬਹੁਤ ਵੱਡੀ ਸਿੱਖ ਮਿਲਣੀ ਹੈ। ਗੱਲ ਕਿਹੜੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਚਾਹੁਣ ਵਾਲੇ ਲੱਖਾਂ ਲੋਕ ਨੇ, ਕਰੋੜਾਂ ਮੈਂ ਕਹੂੰਗਾ, ਜਿਵੇਂ ਕਿ ਬਾਹਰਲੇ ਮੁਲਕਾਂ ਤੱਕ, ਤਾਂ ਉਹਨਾਂ ਲੋਕਾਂ ਨੂੰ ਸੁਨੇਹਾ ਕੀ ਜਾਂਦਾ? ਇੱਕ ਪਾਸੇ ਬਹੁਤ ਸਾਰੀ ਜਨਤਾ ਗੀ ਪੰਜਾਬ ਦੇ ਵਿੱਚ ਜਿਹੜੀਆਂ ਲੱਤਾਂ ਵੀ ਖਿੱਚਦੇ ਨੇ ਕੁਝ ਲੋਕ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੀਆਂ, ਹੋਰ ਬਹੁਤ ਸਾਰੇ ਸਾਥੀਆਂ ਨੂੰ ਮਾੜਾ ਚੰਗਾ ਬੋਲਿਆ ਜਾਂਦਾ ਜਿਹੜੇ ਉਹਦੇ ਹੱਕ ਦੇ ਵਿੱਚ ਗੱਲ ਕਰਦੇ ਨੇ। ਇਮਾਨ ਸਿੰਘ ਖਾਰਾ ਐਡਵੋਕੇਟ ਕੀ ਕਹਿ ਰਹੇ ਨੇ ਵੀ ਮੈਂ ਭਾਈ ਉਹਨਾਂ ਦੇ ਮੁੱਖ ਬੁਲਾਰਾ ਵੀ ਆ ਪਾਰਟੀ ਦਾ, ਜਿਹੜੀ ਕਿ ਹੁਣ ਪਾਰਟੀ ਬਣੀ ਆ ਅੰਮ੍ਰਿਤਪਾਲ ਸਿੰਘ ਦੀ, ਉਹਨਾਂ ਦੀ ਜਥੇਬੰਦੀ ਦੇ ਮੈਂਬਰ ਨੇ ਔਰ ਨਾਲ ਨਾਲ ਉਹਨਾਂ ਦੇ ਐਡਵੋਕੇਟ ਵੀ ਨੇ, ਯਾਨੀ ਵਕੀਲ ਨੇ। ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਕਿਹੜੀ ਤਰੀਕ ਨੂੰ ਰਿਹਾ ਹੋਣਗੇ, ਕਿਸ ਤਰੀਕ ਨੂੰ, ਕਿਸ ਦਿਨ ਨੂੰ ਅੰਮ੍ਰਿਤਪਾਲ ਸਿੰਘ ਔਰ ਬਾਕੀ ਦੇ ਸਾਥੀ ਨਾਲ ਹੀ ਰਿਹਾ ਹੋਣਗੇ, ਇਕੱਠੇ ਹੋਣਗੇ, ਉਹ ਤਰੀਕ ਕਿਹੜੀ ਆ ਹੁਣ ਤੁਸੀਂ ਮੈਨੂੰ ਇਹ ਵੀ ਪੁੱਛੋਗੇ, ਪਰ ਮੈਂ ਤੁਹਾਡੇ ਸਾਹਮਣੇ ਇਹਦਾ ਖੁਲਾਸਾ ਇਹ ਕਰਨ ਜਾ ਰਿਹਾ ਕਿ ਇਮਾਨ ਸਿੰਘ ਖਾਰਾ ਜਿਹੜੇ ਵਕੀਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਤਰੀਕ ਨਹੀਂ ਇਕੱਲੀ ਦੱਸੀ, ਬਲਕਿ ਇਹ ਬਹੁਤ ਵੱਡਾ ਦਾਅਵਾ ਕੀਤਾ ਆਪਣੇ ਵੱਲੋਂ, ਇੱਕ ਬਹੁਤ ਵੱਡੇ ਵਕੀਲ ਨੇ ਉਹ, ਕਿ ਬਹੁਤ ਜਲਦ ਭਾਈ ਅੰਮ੍ਰਿਤਪਾਲ ਸਿੰਘ ਔਰ ਬਾਕੀ ਦੇ ਸਾਥੀ ਰਿਹਾ ਹੋਣ ਜਾ ਰਹੇ ਨੇ। ਤਾਂ ਹੁਣ ਇਹ ਰਿਹਾਈ ਹੈ ਜਿਹੜੀ, ਇਸ ਰਿਹਾਈ ਦੀਆਂ ਬਹੁਤ ਸਾਰੀਆਂ ਇੱਕ ਗੁਪਤ ਗੱਲਾਂ ਰੱਖੀਆਂ ਗਈਆਂ ਨੇ। ਮੈਂ ਪਹਿਲਾਂ ਵੀ ਤੁਹਾਨੂੰ ਅਕਸਰ ਕਹਿੰਦਾ ਰਿਹਾ, ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਸੀ, ਉਦੋਂ ਵੀ ਮੈਂ ਤੁਹਾਨੂੰ ਦੱਸਦਾ ਰਿਹਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਦਰਅਸਲ ਇੱਕ ਉਹਨਾਂ ਦੀ ਉਸੇ ਵਕਤ ਹੀ ਜਦੋਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੁੰਦਾ, ਤਾਂ ਉਸ ਵਕਤ ਹੀ ਜਿਹੜੀ ਮੁਹਿੰਮ ਸੀ, ਪੂਰੀ ਟੀਮ ਨੇ, ਅਮਰੀਕਾ ਤੱਕ ਦੇ ਵਕੀਲਾਂ ਨੇ ਇਸ ਗੱਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਰਿਹਾ ਕਰਵਾ ਸਕੀਏ। ਕਿਵੇਂ ਦਿੱਤਾ? ਜਿਹੜੀ ਕਿ ਸਾਡੇ ਪੰਜਾਬ ਦੀ ਗੌਰਮੈਂਟ ਔਰ ਦੂਜੇ ਪਾਸੇ ਸੈਂਟਰ ਦੀ ਸਰਕਾਰ, ਇਹਨਾਂ ਦੋਵਾਂ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਮਰੀਕਾ ਦੇ ਵਕੀਲਾਂ ਵੱਲੋਂ, ਕਿਉਂਕਿ ਉਹਨਾਂ ਨੇ ਵੀ ਇੱਕ ਰਾਸ਼ਟਰਪਤੀ ਦੇ ਕੋਲ ਧਰ ਦਿੱਤੀ ਸੀ ਚਿੱਠੀ ਕਿ ਤੁਸੀਂ ਭਾਰਤ ਸਰਕਾਰ ਦੇ ਵਿੱਚ ਇਹ ਪੁੱਛੋ ਸੈਂਟਰ ਨੂੰ ਨਾਲੇ ਪੰਜਾਬ ਨੂੰ ਕਿ ਭਾਈ ਜਿਹੜੀ ਐਨਐਸਏ ਲੱਗੀ ਆ ਉਹਦੇ ਸਬੂਤ ਦੇ ਦਿਓ ਇੱਕ ਵਾਰੀ, ਕਿਸ ਗੱਲ ਦੇ ਤਹਿਤ ਲੱਗੀ ਹੈ, ਕਿਉਂਕਿ ਉਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਦੇ ਸਬੂਤ ਹੈ ਨਹੀਂ। Amritpal Singh ਦੇ ਖਿਲਾਫ ਐਨਐਸਏ ਬਹੁਤ ਵੱਡੇ ਬੰਦੇ ਤੇ ਲੱਗਦੀ ਜਿਹੜਾ ਕਿ ਦੇਸ਼ ਧਰੋਹ ਕੀਤਾ ਹੋਵੇ, ਬਹੁਤ ਵੱਡੀ ਯਾਨੀ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਤਾਂ ਇਸ ਜਿਹੜੇ ਸ਼ਖਸ ਦੇ ਉੱਤੇ ਐਨਐਸਏ ਲਾਈ ਗਈ ਹੈ ਬਾਕੀ ਸਾਥੀਆਂ ਤੇ, ਉਹ ਬਿਨਾਂ ਗੱਲ ਤੋਂ ਲਾਈ ਗਈ ਹੈ, ਬਿਨਾਂ ਵਜ੍ਹਾ ਤੋਂ ਲਾਈ ਗਈ ਹੈ। ਤਾਂ ਪੰਜਾਬ ਵਾਲੇ ਇਹਨਾਂ ਗੱਲਾਂ ਨੂੰ ਮੇਰਾ ਵੀਰ ਖੁਦ ਆਪਣਾ ਆਪ ਸਮਝਣਾ। ਦੇਖੋ, ਸਾਡਾ ਵੀ ਹੱਕ ਬਣਦਾ ਕਿ ਪੰਜਾਬੀ ਹੋਣ ਦੇ ਨਾਤੇ ਅਸੀਂ ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇਵਾਂਗੇ ਤੇ ਜਦੋਂ ਵੀ ਭਾਈ Amritpal Singh ਦੇ ਹੱਕ ਦੇ ਵਿੱਚ ਕੋਈ ਆਵਾਜ਼ ਬੁਲੰਦ ਹੁੰਦੀ ਹੈ ਤਾਂ ਉਹਦਾ ਸਾਥ ਆਪਾਂ ਸਾਰਿਆਂ ਨੇ ਹੀ ਦੇਣਾ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ, ਬੈਲ ਦੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਮੈਂ ਬਹੁਤ ਜ਼ਿਆਦਾ ਹੈਰਾਨ ਆ ਕਿ ਸਰਕਾਰਾਂ ਬਿਲਕੁਲ ਨਹੀਂ ਚਾਹੁੰਦੀਆਂ ਕਿ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਹੋਵੇ। ਕੀ ਸਰਕਾਰਾਂ ਜਿਹੜੀਆਂ ਨੇ ਉਹ ਨਸ਼ੇ ਦਾ ਕਾਰੋਬਾਰ ਕਰਦੀਆਂ ਨੇ, ਜਿਹਦੀ ਵਜ੍ਹਾ ਤੋਂ ਉਹਨਾਂ ਨੇ ਭਾਈ Amritpal Singh ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ? ਤੁਸੀਂ ਅੰਦਾਜ਼ਾ ਲਾਓ ਕਿ ਭਾਈ Amritpal Singh ਇਸ ਟਾਈਮ ਅਗਰ ਜੇਲ੍ਹ ਦੇ ਵਿੱਚ ਨੇ ਤੇ ਉਹ ਕੁਰਬਾਨੀ ਦੇ ਰਹੇ ਨੇ, ਤੇ ਸਾਨੂੰ ਇਹ ਚੀਜ਼ ਤੋਂ ਇਹ ਪਤਾ ਚੱਲਦਾ ਹੈ ਕਿ ਸਿੱਖ ਸਰਦਾਰ ਜਿਸ ਤਰ੍ਹਾਂ ਕੁਰਬਾਨੀਆਂ ਦੇ ਕੇ, ਸਿੱਖ ਸ਼ੁਰੂ ਤੋਂ ਕੁਰਬਾਨੀਆਂ ਦਿੰਦੇ ਆਏ ਨੇ, ਤੇ ਭਾਈ Amritpal Singh ਇਹੋ ਹੀ ਚਾਹੁੰਦੇ ਨੇ ਨਾ ਕਿ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਹੋਵੇ। ਨੌਜਵਾਨਾਂ ਵਾਸਤੇ ਉਹਨਾਂ ਦੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ ਹੈ। ਉਹ ਪੰਜਾਬ ਨੂੰ ਸਾਫ਼ ਕਰਨਾ ਚਾਹੁੰਦੇ ਨੇ, ਨਸ਼ੇ ਤੋਂ ਸਾਫ਼ ਕਰਨਾ ਚਾਹੁੰਦੇ ਨੇ, ਤੇ ਸਰਕਾਰਾਂ ਇੰਨੀਆਂ ਕੁ ਡਰੀਆਂ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ। ਤੇ ਮੈਂ ਹੈਰਾਨ ਆ ਕਿ ਸਰਕਾਰਾਂ ਚਾਹੁੰਦੀਆਂ ਹੀ ਨਹੀਂ ਕਿ ਪੰਜਾਬ ਪਾਕ ਹੋਵੇ, ਪੰਜਾਬ ਸਾਫ਼ ਹੋਵੇ, ਪੰਜਾਬ ਨਸ਼ੇ ਤੋਂ ਸਾਫ਼ ਹੋਵੇ। ਜਾਂ ਤੇ ਫਿਰ ਸਰਕਾਰਾਂ ਨਸ਼ੇ ਦਾ ਕੰਮ ਕਰਦੀਆਂ ਨੇ, ਕਾਰੋਬਾਰ ਕਰਦੀਆਂ ਨੇ, ਤੇ ਇੰਨਾ ਡਰ ਏ ਉਹਨਾਂ ਨੂੰ, ਉਹਨਾਂ ਨੇ ਭਾਈ Amritpal Singh ਨੂੰ ਰਿਹਾ ਹੀ ਨਹੀਂ ਕਰ ਰਹੇ, ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਤੇ ਮੈਂਬਰ ਆਫ ਪਾਰਲੀਮੈਂਟ ਫਿਰ ਇਹ ਧੱਕਾ ਕੀਤਾ ਜਾ ਰਿਹਾ, ਜ਼ਿਆਦਤੀ ਕੀਤੀ ਜਾ ਰਹੀ ਹੈ ਬੰਦੀ ਸਿੰਘਾਂ ਦੇ ਨਾਲ, ਭਾਈ Amritpal Singh ਦੇ ਨਾਲ। ਐਸੀ ਜੀ ਅੱਜ ਦੀ ਵੀਡੀਓ, ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।